ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਚੱਲੇ ਨੇ ਸਪਰੇਅ ਕਰਨ ਬੰਦੇ, ਟੈਂਕ ਭਰ ਰਹੇ ਨੇ ਟਰੈਕਟਰ ਨਾਲ। ਪਿੰਡ ਚੱਲਦਾ ਕੰਮ ਸਪਰੇਅ ਦਾ। ਤੇ ਉੱਤੇ ਦੇਖੋ ਮੌਸਮ। ਮਿੱਤਰੋ, ਲੱਦ ਲਿਆ ਸਮਾਨ ਆਪਣੇ ਸਹੌਲੀ ਨੂੰ ਜਾਣ ਲਈ। ਰੋਜ਼ਾਨਾ ਜਾਈ ਜਾਊ ਫਿਰ ਦੋਏ ਪੰਪ। ਰੋਟੀ ਪਾਣੀ ਤੇ ਦਵਾਈਆਂ ਅੱਜ ਜਾਂਦੇ ਆ ਛੱਡਣ ਸਹੌਲੀ ਨੂੰ, ਚੱਲਦੇ ਆ ਹੁਣ ਗੱਡੀ 'ਚ। ਜੀ ਮਿੱਤਰੋ, ਪਹੁੰਚ ਗਏ ਮੋਟਰ ਤੇ, ਤੇ ਮਾੜਾ ਮੋਟਾ ਜਿਹਾ ਪਿਆ ਮੀਂਹ, ਬੱਦਲ ਹੋਇਆ ਵਾ। ਤੇ ਆ ਚੱਲਦੀ ਆ, ਕੋਈ ਕਿਸਾਨ ਭਰਾ ਸਪਰੇਅ ਕਰ ਰਿਹਾ, ਦੇਖੋ ਗਵਾਂਢੀ ਸਾਹਮਣੇ। ਪੈ ਗਿਆ ਜਾਣੀ ਮੀਂਹ ਚੰਗਾ ਥੋੜਾ ਜਿਹਾ ਪਹਿਲਾਂ, ਉਰੇ ਘੱਟ ਆ ਆਪਣੀ ਮੋਟਰ ਤੇ, ਤੇ ਅੱਡੇ ਦੇ ਉੱਤੇ ਕਾਫੀ ਸੀਗਾ। ਲੱਗਿਆ ਸਮਾਨ ਸਮੂਨ ਲਾਉਣ। ਦਵਾਈਆਂ ਲਾ ਟਿਕਾਣੇ। ਉਹ ਜੀ ਪਿੱਠੂ ਪੰਪ ਚੱਲਣੇ ਨੇ ਇੰਜਣ ਵਾਲੇ, ਤੇ ਵੱਡੇ ਪੰਪ ਨਾਲ ਕਹਿੰਦੇ ਉਰੇ ਲੋਟ ਨਹੀਂ ਆਉਣਾ। ਵੈਸੇ ਕੰਮ ਤਾਂ ਲੋਟ ਆ ਜਾਣਾ ਸੀਗਾ, ਤੇ ਬੰਦਿਆਂ ਦੀ ਫਿਰ ਲੋੜ ਪੈਣੀ ਸੀ ਵੱਧ ਦੀ ਖਿੱਚ ਖਿਚਾਈਏ ਦੀ, ਉਹਦੇ ਕਰਕੇ ਕਹਿੰਦੇ ਰੋਜ਼ ਥੋੜਾ ਥੋੜਾ ਜਿੰਨਾ ਕੁ ਜਿਵੇਂ ਜਿਵੇਂ ਲਾਇਆ ਵਾ ਝੋਨਾ ਉਦਾਂ ਉਦਾਂ ਹੀ ਕਰਨੀ ਹੈ, ਤੇ ਇੱਕ ਦਿਨ ਤਾਂ ਹੋਣੀ ਨਹੀਂ। ਫਿਰ ਉਹਦੇ ਕਰਕੇ ਇਹੀ ਦੋਵੇਂ ਪੰਪ ਨਾਲ ਕਰ ਲਈ ਸੈਟਿੰਗ। ਤੇਲ ਤੂਲ ਲਿਆਂਦਾ ਭਰਾ, ਦਵਾਈ ਲਿਆਂਦੀ ਚੱਕ ਕੇ, ਤੇ ਹੁਣ ਕਰਦੇ ਹਾਂ ਆਪਾਂ ਫਿੱਟ ਸਟਾਰਟਰ। ਉਹ ਲਿਆਂਦਾ ਇੱਕ ਚੱਕ ਕੇ। ਲਾਣੇਦਾਰ ਗਿਆ ਸੁੱਚ ਕੱਟਣ। ਆ ਦੇਖੋ ਲਵੀ ਆ ਉਰੇ ਟਰਾਂਸਫਾਰਮ, ਸੁੱਚ ਕੱਟ ਕੇ ਲਾਉਣੇ ਆ ਆਪਾਂ ਤਾਰਾਂ। ਲਓ ਜੀ, ਕੱਟਤੀ ਸੁੱਚ। ਜੀ ਕਰਤਾ ਫਿਟਿੰਗ। ਇਹ ਤਾਂ ਸੌਖਾ ਹੀ ਹੋ ਜਾਂਦੀ ਆ ਫਿਟਿੰਗ, ਕਿਉਂਕਿ ਆਪਾਂ ਆਹ ਨਟਾਂ ਜੇ ਨਾ ਸਿੱਧੀ ਇਹਨਾਂ 'ਚ ਐਲਕੀ ਵਾਲਿਆਂ 'ਚ ਪੇਚਕਸ ਨਾਲ ਕੱਸ ਲਈਦੇ ਨੇ, ਇਸੇ ਕਰਕੇ ਤਾਰਾਂ ਲੰਬੀਆਂ ਰੱਖੀਆਂ ਹੋਈਆਂ ਨੇ। ਆਹ ਦੇਖੋ ਜੋੜ ਲਾ ਕੇ, ਤੇ ਹੁਣ ਆਪਾਂ ਥੱਲੇ ਹੀ ਲਾ ਲਿਆ ਜਾਲੀ ਜਿਹਾ ਕੰਮ, ਕਿਉਂ ਫਿਰ ਤੁਹਾਨੂੰ ਪਤਾ ਹੀ ਆ ਬਾਕੀ ਕਾਰਵਾਈ ਦਾ। ਤੇ ਉਰੇ ਕਰਤੀ ਫਿਟਿੰਗ, ਨਹੀਂ ਤਾਂ ਉੱਪਰ ਇੱਥੇ ਲਾਉਣਾ ਸੀਗਾ ਇੱਕ ਨੇ, ਆਪਾਂ ਥੱਲੇ ਹੀ ਲਾ ਕੇ ਆਪਣਾ ਕੰਮ ਚਲਾ ਲੈਣਾ ਤੇ ਫਿਰ ਨਾਲ ਹੁੰਦੇ ਘਰੇ। ਲਓ ਜੀ, ਲਾ ਲਈਆਂ ਤਾਰਾਂ ਤੂਰਾਂ, ਕਰਤਾ ਓਕੇ ਰਿਪੋਰਟ ਕੰਮ। ਆ ਦੇਖੋ, ਚੈੱਕ ਕਰੋ ਕਿੰਨਾ ਮੱਲ ਗਿਆ ਲਾਣੇਦਾਰ ਦੇ, ਕਿੱਥੇ ਤੱਕ ਆਉਂਦਾ। ਲਓ, ਪੂਰਾ ਟੌਪ ਦਾ ਹੋ ਗਿਆ। ਹੋਰ ਬਾਈ ਲਾ ਰਿਹਾ ਸੁੱਚ, ਕੱਲਾ ਹੀ ਗਿਆ ਲਾਉਣ ਹੁਣ। ਜ਼ੋਰ ਨਾ ਮਾਰ।
ਲਾਈਟ ਹੈ ਨਹੀਂ ਗੀ। ਦੇਖ ਲੈ ਉੱਤੇ ਸਹੀ ਨੇ ਬੱਤੀਆਂ। ਮਿੱਤਰੋ, ਕਰੋ ਚੈੱਕ ਨਲਕਾ, ਪੁਰਾਣਾ ਮਾਡਲ ਹੈ। ਧਰ ਲਾ, ਆਉਂਦਾ ਜੇ ਭਾਰੀ ਆ ਤਾਂ ਮਤਲਬ ਚੱਲੂਗਾ ਪੁੱਤ। ਹਾਂ, ਉਹ ਖੇਲ ਚ ਪਾਣੀ ਆ, ਚਲਾ ਲਾ। ਵਾਟਰ ਕੂਲਰ ਆਏ ਆ ਭਰਨ ਆਪਾਂ। ਇਹ ਹੈਗਾ ਪੇਦਣ ਦੇ ਸੂਏ ਤੇ, ਪੇਦਣੀ ਦੇ। ਆਹ ਦੇਖੋ, ਆਹ ਬੋਰਡ ਲੱਗਿਆ। ਲਓ ਜੀ, ਪਾਣੀ ਭਰ ਰਹੇ ਆ। ਕਿੰਨਾ ਕੁ ਪਾਣੀ ਦੇ ਰਿਹਾ?
ਬਹੁਤ ਦੇ ਰਿਹਾ ਹੈ।
ਵਧੀਆ ਪਾਣੀ ਦੇ ਰਿਹਾ। ਔਰ ਗੇੜਨਾ ਵੀ ਸੁਖਾਲਾ ਹੈ, ਵਧੀਆ ਹੱਥੀ ਆ, ਮੋਟੀ ਬੜੀ। ਨਹੀਂ ਪੀਤਾ ਮਿੱਤਰੋ ਆਪਾਂ, ਬਿਲਕੁਲ ਠੰਡਾ ਨਲਕਾ, ਬਿਲਕੁਲ ਠੰਡਾ ਪਾਣੀ ਦੇ ਰਿਹਾ। ਹਾਂਜੀ, ਲਓ ਜੀ, ਕਰੋ ਦਰਸ਼ਨ ਦਵਾਈਆਂ ਦੇ। ਤੇ ਆਹ ਘੋਲ ਆਪਾਂ ਨੇ ਬਣਾ ਕੇ ਪਾਉਣਾ, ਜਿਹੜੀ ਉਹ ਪੀਪੀ ਪਈ ਆ, ਉਹ ਚ ਪਿਆ ਸਟੀਕਰ ਪਰੇ ਖੁੱਲਾ, ਮੀਂਹ ਤੋਂ ਜਿਹੜਾ ਨਾਲ ਫਸਲ ਦੇ ਚਿੰਬੜ ਜਾਂਦਾ। ਤੇ ਆਹ ਪਾਉਣੀਆਂ ਨੇ, ਦੇਖੋ ਹੁਣ ਤੁਹਾਡੇ ਸਾਹਮਣੇ ਆ ਡੋਜ਼ਾਂ ਪਹਿਲੀ ਸਪਰੇਅ ਦੀਆਂ 26 ਤੇ 1509 ਨੂੰ। ਤੁਹਾਡੇ ਸਾਹਮਣੇ ਨੇ ਜਿੱਦਾਂ ਵੀ ਹੈਗਾ ਪ੍ਰੋਜੈਕਟ। ਤਰੀਕ ਅੱਜ ਹੈਗੀ ਹੈ 20, ਪਹਿਲੀ ਸਪਰੇਅ। ਇੰਜਣ ਵਾਲੇ ਹਥਿਆਰ, ਪੰਪ, ਵੱਡਾ ਪੰਪ ਨਹੀਂ ਚਲਾਇਆ ਉਰੇ। 100 ਗ੍ਰਾਮ ਕਿੱਲੇ ਦੀ ਪਾਉਣੀ ਆ ਆਹ, ਤੇ 100 ਪਾਉਣੀ ਆ ਆਹ ਲਾਣੇਦਾਰ ਕੋਲ ਆ ਜਿਹੜੀ ਵੱਡੀ 10-10 ਕਿੱਲਿਆਂ ਦੀ ਪੈਕਿੰਗ ਆ ਇਹ।
100 ਗ੍ਰਾਮ।
ਲਓ ਜੀ, 200 ਗ੍ਰਾਮ ਹੋ ਗਈ ਇਹ।
ਹਾਂ, ਉਹ ਤਾਂ ਕੀ।
2 ਕਿੱਲਿਆਂ ਦੀ। ਬਸ ਰੱਖ ਦੇ ਬਾਕੀ।
ਆਹ ਖੋਲ।
ਵੀ ਪਾਉਣੀ ਆ ਜੀ 200 ਗ੍ਰਾਮ। 2 ਕਿੱਲਿਆਂ ਦਾ ਘੋਲ ਕਰ ਰਹੇ ਹਾਂ ਤਿਆਰ। ਬਸ 2 ਲੀਟਰ ਚ ਘੋਲ ਲੈ ਇਹਨੂੰ। ਲਓ ਜੀ, 1 ਕਿੱਲੇ ਦੀ ਤੀ।
2 ਕਿੱਲਿਆਂ ਦੀ ਹੈ।
ਨਾ, 2 ਕਿੱਲਿਆਂ ਦੀ ਇੱਕ ਦੀ ਆ ਗਿਆ। 2 ਕਿੱਲਿਆਂ ਦੀ ਦੋ ਦਾ ਹੀ ਘੋਲ ਰਲਾ ਰਹੇ ਹਾਂ। 1 ਲੀਟਰ ਆ ਇਹ। ਕਿੰਨੇ ਗ੍ਰਾਮ ਹੈ? ਲੀਟਰ ਤੋਂ ਤਾਂ ਘੱਟ ਹੋਊ।
ਲੀਟਰ ਹੈ ਪੂਰਾ।
ਲਓ ਜੀ, ਆਹ ਵੀ 2 ਕਿੱਲਿਆਂ ਦਾ।
ਇਹ 2.5 ਕਿੱਲਿਆਂ ਦੀ ਸ਼ੀਸ਼ੀ ਥੋੜ੍ਹੀ ਰੱਖਣੀ ਹੈ ਜੋ ਆਪਾਂ ਨੇ ਆ ਛੋਟੀ ਚੋਂ।
250 यहाँ तक आ जाएगा भर के।
ਹੈਂ?
250 यहाँ तक आएगा।
ਦੇਖ ਕੇ ਪਾ ਲਾ 250 ਗ੍ਰਾਮ।
ਚਲ, ਇੰਨੀ ਕੁ ਰਹਿ ਗਈ ਜੇ ਹੈਗੀ।
ਰੈੱਡ ਰੰਗ ਇਹਨੂੰ ਲਹਿਦਾ ਘੋਲ ਲਈ ਮੈਂ ਕਹਿੰਦਾ।
ਆ ਦੂਏ ਚ ਘੋਲ ਲਾ।
ਬਾਲਟੀ 'ਚ ਘੋਲ ਲੈ ਇਹਨੂੰ ਪਹਿਲਾਂ, ਫੇਰ ਚਾਹੇ ਇਕੱਠਾ ਕਰ ਦੀਂ, ਚਾਹੇ ਪਾਉਣ ਲੱਗੇ ਇਕੱਠਾ ਕਰ ਦੀਂ। ਬਸ। ਲਓ ਜੀ, ਚਲਾਤਾ ਕੰਮ। ਥੋੜ੍ਹਾ ਜਿਹਾ ਪੈਟਰੋਲ ਦੇ ਵਿੱਚ ਮਗਲੈਲ ਜ਼ਿਆਦਾ ਪੈ ਗਿਆ, ਉਹਦੇ ਕਰਕੇ। ਤੇ ਹੋ ਵੀ 2 ਸਾਲ ਗਏ ਢਾਈ ਇਹਨਾਂ ਨੂੰ ਖੜ੍ਹਿਆਂ ਨੂੰ, ਤੇ ਸਟਾਰਟ ਤਾਂ ਹੋ ਗਏ ਸੀ ਸੌਖੇ ਹੀ, ਉਹਦੇ ਕਰਕੇ ਮਾੜਾ ਜਿਹਾ ਧੂੰਆਂ ਮਾਰਦੇ ਨੇ। ਚਲੋ ਹੋ ਜਾਣਗੇ ਸੈੱਟ ਅਗਲੀ ਵਾਰੀ, ਤੇਲ ਮੁੱਕੇ ਤੇ ਬਾਅਦ ਚ ਫਿਰ ਸੈੱਟ ਹੋ ਜੂ। ਚੱਲਦੀ ਆ ਸਪਰੇਅ। ਈਸ਼ਵਰ ਉਹ ਜਾਂਦਾ, ਉਹਦਾ ਪਹਿਲਾ ਪੰਪ ਆ, ਲਾਣੇਦਾਰ ਨੇ ਦੂਆ ਭਰ ਲਿਆ। ਉਹ ਪੰਪ ਜਿਹਾ ਸਟਾਰਟ ਕਰਿਆ, ਰੇਸ ਮਾਰੀ ਤੇ ਦਬਦਾ ਤੀ, ਤੇ ਉਹਦੇ ਫਿਲਟਰ ਦੇ ਵਿੱਚ ਕਚਰਾ ਸੀਗਾ, ਸਾਫ਼ ਕਰਕੇ ਹਟਿਆ ਉਹ। ਨਾਲੇ ਪਹਿਲਾਂ ਸਾਫ਼ ਕਰੇ ਦੀ, ਐਡੀ ਛੇਤੀ ਕਚਰਾ ਬਣ ਗਿਆ, ਦੇਖ ਲਓ। ਲਾਣੇਦਾਰ ਨਹੀਂ ਮੰਨਿਆ, ਮੈਂ ਕਿਹਾ ਸੀ, ਮੈਂ ਕਿਹਾ ਤਾਜ਼ਾ ਪਾਣੀ ਤੇ ਮੋਟਰ ਚਲਾ ਕੇ ਸਾਫ਼ ਪਾਣੀ ਨਾਲ ਥੋੜ੍ਹਾ ਜਿਹਾ ਇਹਦਾ ਵੀ ਚੱਕਰ ਹੋ ਸਕਦਾ। ਕਹਿੰਦਾ ਵੀ 2 ਕਿੱਲਿਆਂ ਤੇ ਕੱਢ ਦਿੰਦੇ ਆਇਆਂ ਦਾ ਕੋਈ ਫਾਇਦਾ ਤਾਂ ਹੋਵੇ। ਮੈਂ ਕਿਹਾ ਸ਼ਾਮ ਨੂੰ ਕੱਢ ਲੈਂਦੇ, ਬਾਕੀ ਲਾਈਟ ਦਾ ਨਹੀਂ ਪਤਾ ਹਲੇ, ਰਾਤ ਦੀ ਵਾਰੀ ਵੀ ਹੋ ਸਕਦੀ ਹੈ, ਫਿਰ ਰਾਤ ਨੂੰ ਆਲੂ ਭਰਨਗੇ ਅੱਜ ਸਾਰੇ। ਪ੍ਰੈਸ਼ਰ ਦਾ ਬਥੇਰਾ ਪੰਪਾਂ ਦਾ। ਗੂੰਜ ਬੰਨ੍ਹੀ ਪਈ ਆ ਪੰਪਾਂ ਨੇ ਪੂਰੀ। ਪੂਰਾ ਐਨ ਵਧੀਆ ਤਰ ਹੋ ਰਹੀ ਆ ਫਸਲ, ਪੂਰਾ ਪ੍ਰੈਸ਼ਰ ਆ, ਆਰਾਮ ਨਾਲ ਚੱਲਦੇ ਨੇ ਤੇ ਇੱਕੋ ਗੇੜਾ ਉਧਰ ਨੂੰ ਲਾਉਂਦੇ ਨੇ ਬਸ ਸਿੱਧਾ ਹੀ। ਤੇ ਟੈਂਕੀ ਢੋਲੀ ਖਾਲੀ। ਕਿੱਲੇ ਦੇ ਸਹੀ ਤਰੀਕੇ ਨਾਲ 5.5, 6 ਪੰਪ ਲੱਗਣਗੇ। ਲਓ ਜੀ, ਚੌਥਾ ਚੌਥਾ ਪੰਪ ਲੈ ਕੇ ਗਏ ਨੇ ਤੇ ਛੇ ਪੰਪ ਲੱਗ ਗਏ, ਇੱਕ ਖੇਤ ਨਿਕਲਿਆ ਮਿੱਤਰੋ ਪੂਰਾ। ਕਰਨੇ ਵਾਲੇ ਪਤਾ ਨਹੀਂ ਕਿੱਦਾਂ ਚਾਰ ਪੰਪਾਂ ਨਾਲ, 4.5 ਨਾਲ ਕਿੱਲਾ ਕੱਢ ਦਿੰਦੇ ਨੇ। ਆਪਣੇ ਛੇ ਪੰਪ ਲੱਗੇ ਨੇ, ਆਪਾਂ ਕਿਹਾ ਸੀ 5.5 ਤੋਂ 6 ਪੰਪ ਲੱਗਣਗੇ ਤੇ ਛੇ ਪੰਪਾਂ ਨਾਲ ਪੂਰਾ ਕਿੱਲਾ ਨਿਕਲਿਆ।
ਇਹੀ ਫਰਕ ਹੈ ਆਪਣੇ ਤੇ ਕਰਨੇ ਵਾਲਿਆਂ 'ਚ ਬਸ। ਲਾਣੇਦਾਰ ਕਹਿੰਦਾ ਵੀ ਬੜੇ ਪੰਪ ਨਾਲੋਂ ਏਕਣ ਬੰਦਾ ਸੌਖਾ ਰਹਿੰਦਾ। ਲਾਣੇਦਾਰ ਦੇ ਮਨਪਸੰਦ ਦਾ ਕੰਮ ਆ ਇਹ, ਕਹਿੰਦਾ ਵੀ ਐਦਾਂ ਸੌਖਾ ਰਹਿੰਦਾ ਤੇ ਪੈਪ ਖਿੱਚ ਖਿਚਾਈਏ ਤੋਂ ਬਚਾਓ ਰਹਿੰਦਾ। ਜਿੰਨੇ ਬੰਦੇ ਲੱਗੇ ਹੁੰਦੇ ਨੇ ਕਹਿੰਦਾ ਓਨੇ ਜੇ ਪੰਪ ਵਾਲੇ ਲੱਗੇ ਹੋਣ ਤਾਂ ਸਮਝ ਲਓ ਵੀ ਜੇ ਪੰਜ ਜਾਣੇ ਪਾਈਪ ਖਿੱਚਦੇ ਨੇ ਇੱਕ ਢੋਲੀ ਨੂੰ, ਜੇ ਪੰਜ ਜਾਣੇ ਲੱਗੇ ਹੋਣ ਉਹਦੇ ਨਾਲੋਂ ਵੱਧ ਕੰਮ ਨਿਬੇੜ ਦੇਣ ਕਹਿੰਦੇ। ਪਾਣੀ ਤਾਂ ਤਕਰੀਬਨ ਹਰੇਕ ਦੀ ਮੋਟਰ ਤੇ ਔਲੂ ਕੋਲੇ ਹੁੰਦਾ, ਤੁਹਾਨੂੰ ਪਤਾ ਹੀ ਆ। ਤੇ ਨਾਲੇ ਬੰਦਾ ਕਹਿੰਦੇ ਦਮ ਲੈ ਲੈਂਦਾ, ਪਹਿਲਾਂ ਅੱਧਾ ਘੰਟਾ ਪੈਪ ਵਿਛਾਉਣ ਨੂੰ ਲੱਗ ਜਾਂਦਾ ਤੇ ਅੱਧਾ ਬਾਅਦ ਚ ਇਕੱਠਾ ਕਰਨ ਨੂੰ ਲੱਗ ਜਾਂਦਾ। ਤੇ ਇੱਕ ਢੋਲੀ ਫਿਰ ਤੁਹਾਨੂੰ ਪਤਾ ਵੀ 6 ਕਿੱਲਿਆਂ ਤੋਂ ਵੱਧ ਆਪਾਂ ਉਹ ਵੀ ਨਹੀਂ ਲਾਉਂਦੇ, 1000 ਲੀਟਰ ਦੀ 6, 6.5 ਕਿੱਲਿਆਂ ਤੇ ਮਸਾਂ ਲੱਗਦੀ ਆ। ਬਹੁਤ ਵੀਰ 8 ਕਿੱਲਿਆਂ ਤੇ ਵੀ ਲਾਉਂਦੇ ਨੇ, ਬਹੁਤ 10 ਤੇ ਵੀ ਲਾਉਂਦੇ ਨੇ ਉਹ ਢੋਲੀ ਨੂੰ, ਤੇ ਆਪਾਂ 6 ਕਿੱਲਿਆਂ ਤੋਂ ਅੱਜ ਤੱਕ ਕਦੇ ਵੱਧ ਨਹੀਂ ਲੱਗੀ। ਲਓ ਜੀ, ਛੇਵਾਂ ਛੇਵਾਂ ਪੰਪ ਚੱਲਿਆ ਤੇ 12 ਪੰਪ ਲੱਗ ਗਏ 2 ਕਿੱਲਿਆਂ ਦੇ ਵਿੱਚ। ਤੇ ਆਹ ਸਪੈਦੇ ਤੱਕ ਆਪਣਾ ਵੱਟ ਆ ਉੱਥੇ, ਉੱਥੇ ਤੱਕ ਕੰਪਲੀਟ ਹੋ ਗਿਆ। ਲਾਸਟ ਪੰਪ ਜਾ ਰਹੇ ਨੇ। 2 ਕਿੱਲੇ ਆਪਾਂ ਕੱਢਤੇ ਤੇ ਹੁਣ ਬਾਕੀ ਦਾ ਸ਼ਾਮ ਨੂੰ ਜਿੱਦਾਂ ਵੀ ਹੋਇਆ ਪ੍ਰੋਗਰਾਮ, 2 ਕਿੱਲੇ ਫੇਰ ਕੱਢਣਗੇ। ਤੇ ਸਪਰੇਅ ਦਾ ਕੰਮ ਕਰਤਾ ਆਪਾਂ ਸਹੌਲੀ ਸਟਾਰਟ। ਘਰੋਂ ਲੇਟ ਆਏ ਸੀ ਕਿਉਂਕਿ ਪਿੰਡ ਸੀਗਾ ਬੱਦਲ, ਬੱਦਲ ਦੇਖ ਕੇ ਤੇ ਫਿਰ ਦਵਾਈ ਵੀ ਲੈਣੀ ਸੀ ਵੀਰ ਕੋਲੋਂ। ਚਲੋ ਪਿੰਡ ਮੀਂਹ ਪੈਣ ਕਰਕੇ ਫਿਰ ਜਿਹੜੀ ਪਿੰਡ ਵਾਲੀ ਦਵਾਈ ਸੀ ਉਹ ਸਾਰੀ ਉਰੇ ਚੱਕ ਲਿਆਂਦੀ, ਉੱਥੇ ਹੁਣ ਨਵੀਂ ਲੈ ਜਾਣਗੇ ਅੱਜ ਮਨਦੀਪ ਬਾਈ ਕੋਲੋਂ। ਮਗਲੈਲ ਤੁਹਾਨੂੰ ਦੱਸਿਆ ਵੀ ਥੋੜ੍ਹਾ ਜਿਹਾ ਵੱਧ ਆ, ਉਹਦੇ ਕਰਕੇ ਪੈਟਰੋਲ ਦੇ ਵਿੱਚ ਪਾਤਾ ਮੁਲਾਜ਼ਮ ਨੇ, ਤੇ ਤਾਂ ਹੀ ਥੋੜ੍ਹਾ ਜਿਹਾ ਧੂੰਆਂ ਮਾਰਦੇ ਨੇ। ਚਲੋ ਉਹ ਤਾਂ ਧੂੰਏਂ ਦਾ ਤਾਂ ਆਪਾਂ ਨੂੰ ਕੋਈ ਉਹ ਨਹੀਂ, ਤੇ ਇੰਜਣ ਬਚਿਆ ਰਹੂਗਾ। ਜੀ ਆਹ ਸਾਹਮਣੇ ਤੋਂ ਫੇਰ ਆ ਰਿਹਾ ਬੱਦਲ ਹੋ ਕੇ। ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ ਤੇ ਸਪਰੇਅ ਦਾ ਨਿਬੇੜਤਾ, ਹੁਣ ਇੱਥੇ ਕਰਨਗੇ ਆਰਾਮ, ਸ਼ਾਮ ਨੂੰ ਆਵਾਂਗੇ ਰੋਟੀ ਲੈ ਕੇ।